ਬਾਈਬਾਸ ਸਰ 15 ਸਿਰ 15 ਦਿਨ ਦਿੱਤੇਗੇ ਇਹਨਾਂ ਚੋਣਾਂ ਨੂੰ ਲੱਗੇ ਕੀ ਲੱਗਦਾ ਸਫੀਸ਼ੀਐਂਟ ਦਿਨ ਨੇ ਜਾਂ ਕੋਈ ਕੋਈ ਇਸ ਦੇ ਪਿੱਛੇ ਵੀ ਰਾਜਨੀਤੀ ਹੈ ਦੇਖੋ ਗੱਲ ਇੱਕ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਇਹ ਗਵਰਨਮੈਂਟ ਜਿਹੀ ਹੈ ਤੁਹਾਨੂੰ ਪਤਾ ਹੈ ਪਹਿਲੇ ਪੰਚਾਇਤਾਂ ਵੀ ਇਹਨਾਂ ਨੂੰ ਪੰਚਾਇਤ ਦੀਆਂ ਇਲੈਕਸ਼ਨਸ ਵੀ ਇਹਨਾਂ ਨੂੰ ਫੋਰਸ ਹਾਈ ਕੋਰਟ ਨੇ ਕੀਤੀ ਇਹ ਵੀ ਹੁਣ ਇਹਨਾਂ ਨੂੰ ਝਿੜਕ ਪਈ ਹੈ ਆਨਰੇਬਲ ਸੁਪਰੀਮ ਕੋਰਟ ਨੇ ਇਹਨਾਂ ਦੀ ਤੇ ਮਨਸ਼ਾ ਕਿਤੇ ਵੀ ਇਲੈਕਸ਼ਨ ਕਰਵਾਉਂਦੀ ਹੈ ਹੀ ਨਹੀਂ ਇਹ ਮਜਬੂਰੀ ਨਾਲ ਕਰਨੀਆਂ ਪੈ ਰਹੀਆਂ ਨੇ ਪੰਚਾਇਤਾਂ ਦੀਆਂ ਇਲੈਕਸ਼ਨਸ ਵੀ ਲੇਟ ਕਾਰਪੋਰੇਸ਼ਨਸ ਦੀ ਇਲੈਕਸ਼ਨ ਵੀ ਲੇਟ ਮਿਸੀਪੈਲਿਟੀ ਦੀ ਇਲੈਕਸ਼ਨ ਵੀ ਲੇਟ ਕਿਉਂਕਿ ਇਹਨਾਂ ਨੇ ਕੀਤਾ ਤਾਂ ਕੁਝ ਵੀ ਨਹੀਂ ਐਗਜ਼ੈਕਟਲੀ ਇਲੈਕਸ਼ਨ ਤੇ ਉਹ ਆਦਮੀ ਕਰਾਂਦਾ ਹੈ ਸ਼ੌਕ ਨਾਲ ਜਿਹਨੂੰ ਪਤਾ ਹੁੰਦਾ ਮੈਂ ਕੰਮ ਕੀ ਕਰੇ ਉਹਨੇ ਗਵਰਨਮੈਂਟ ਤੇ ਟਾਈਮ ਟਪਾਈ ਸੀ ਇਹ ਮਜਬੂਰੀ ਬਣ ਗਈ ਕਨਸਟੀਟਿਊਸ਼ਨਲ ਮਜਬੂਰੀ ਹੈ ਕਿ 5 ਸਾਲ ਚ ਇਲੈਕਸ਼ਨ ਹੋਣੀ ਹੈ ਇਹਨਾਂ ਦਾ ਵਾਸ ਚੱਲਦਾ ਤੇ 15 ਸਾਲ ਹੀ ਨਹੀਂ ਸੀ ਕਰਦਾ ਓਏ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ ਸਰ ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ ਕੀ ਖਾਸ ਕੁਝ ਅੱਜ ਮੇਰੇ ਨੌਜਵਾਨ ਸਾਡੇ ਸਾਥੀ ਮਹਿੰਦਰ ਸਾਹਿਬ ਨੇ ਇਹਨੂੰ ਮੁਹੱਤਬੇ ਦਰਾਜੀ ਨੇ ਬੁਲਾਇਆ ਪਹਿਲੀ ਗੱਲ ਤੇ ਮੇਰੇ ਭਤੀਜੇ ਨੇ ਰਾਮ ਜੀ ਦੇ بیٹے ਨੇ ਰਾਮ ਜੀ ਨਾਲ ਮੇਰਾ ਦੂਜੀ ਪੀੜੀ ਦਾ ਰਿਸ਼ਤਾ ਹੈ ਇਹਨਾਂ ਦੇ ਨਾਲ ਇਹਨਾਂ ਨੇ ਆਪਣੇ ਅਧਿਕਾਰਾਂ ਦੀ ਮੀਟਿੰਗ ਬੁਲਾਈ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕੇ ਸਾਰਾ ਨੋ ਵਾਦੋਤਾ ਧਿਆਨ ਵੇਖੋ ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ ਹੈ ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ ਹੁੰਦੇ ਨੇ ਇਸ ਲਈ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ ਪੰਜਾਬ ਦੇ ਕੀ ਸਿਆਸੀ ਮਾਹੌਲ ਹੈ ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਵਾਲੀਆਂ ਨੇ ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤਾਂ ਮਿਲਾਂਗੇ ਇਨਕਾਰ ਤੋਂ ਪਸੇ। ਸਰਪੰਥਕ ਸੁਧਾਰ ਲਹਿਰ ਦੁਬਾਰਾ ਅਕਾਲੀ ਗਲ ਸੁਧਾਰ ਲੈ। ਸੁਧਾਰ ਚੋਣੀ ਖੜੀ। ਦੁਬਾਰਾ ਮਰਜ਼ ਹੋ ਰਹੀ ਹੈ ਇਹ ਅਕਾਲੀ ਗਲ ਚ। ਇੱਕੋ ਬੁਜ਼ਾਰੇਸ਼ ਇਹ ਪਾਰਟੀ ਉਹ ਇੰਡੀਪੈਂਡੈਂਟ ਹੈ ਜੋ ਮਰਜ਼ੀ ਉਹ ਕਰੇ ਹੈ ਹੀ ਉਹਨਾਂ ਕੋ ਕੁਝ ਨਹੀਂ ਦੱਸ ਲੈਣ। ਕਿਉਂਕਿ ਜਦੋਂ ਸਾਹ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸلیم ਵੀ ਕਰ ਦਿੱਤੀ ਇਸ ਤੋਂ ਬਾਅਦ ਹੁਣ ਸੁਧਾਰੇ ਇਹਨਾਂ ਨੇ ਕੀ ਕਰਨਾ ਆਪਣੇ ਆਪ ਨੂੰ ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰੀ ਹੋ ਗਿਆ ਹੈ ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਉਹ ਤਾਂ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ تسلیم ਕਰ ਲਿਆ ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹੀ ਨਹੀਂ ਗਈ ਸੋ ਮੈਂ ਸਮਝਣਾ ਕਿ ਇਹਦੇ ਵਿੱਚੋਂ ਨਿਕਲਣਾ ਕਿਰੋਮਨੀ ਕਾ ਲੀਡਰ ਨੂੰ ਬਹੁਤ ਡਿਫਿਕਲਟ ਹੋਏਗਾ ਜਿਸ ਕਿਸਮ ਦੀ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ ਜਿਹੜੀ ਸਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ ਵੇਖੋ ਲੋਕਾਂ ਨੇ ਤੇ 2017 ਚੋ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਫਿਰ 19 ਦੀ ਪਾਰਲੀਮੈਂਟ ਆਈ ਫਿਰ ਰਿਜੈਕਸ਼ਨ ਹੋਈ ਖਾਲੀ ਦਲ ਦੀ ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ 22 ਦੇ ਵਿੱਚ ਤੇ ਨਿਹਰੇ ਤੈ ਨਹੀਂ ਰਹਿ ਗਏ ਜੀ ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ ਉਹ ਸੱਚਾਈ ਵਿੱਚ ਤਬਦੀਲ ਹੋ ਗਏ ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ ਇਸ ਤੋਂ ਬਾਅਦ ਹੁਣ ਕੀ ਹੈ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦਾ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਾ ਜੀ ਸਰ ਜੋ ਕੁਝ ਪਾਰਟੀਆਂ ਨੂੰ ਕਹਿੰਦੇ ਨੇ ਸਮਾ ਘਟਾ ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਵਾਰਡ 'ਚ 10-10 ਉਮੀਦਵਾਰ ਨੇ ਫਾਰਮ ਭਰੇ ਨੇ ਕਿੱਦਾਂ ਦਿਖ ਰਹੀ ਸੀ ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ ਤੁਹਾਨੂੰ ਪਤਾ ਇਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ ਤੇ ਵੇਖੋ ਇਹ ਅਖੀਰ ਮੇਰੀ ਇਹ ਗੱਲ ਸੁਣ ਲੋ 92 ਆਏ ਸੀ 92 ਸਾਲ ਦੀ ਆ ਇਹ ਇਹਨਾਂ ਦੀ ਖੀਲ ਨਹੀਂ ਇਲੈਕਸ਼ਨ ਨੇ ਸ਼ੌਕ ਨਾਲ ਲੋਕਾਂ ਨੂੰ ਲਲੁਲੜਾਣੀ ਚਾਹੀਦੀ ਇਸ ਤੋਂ ਗਾਇਨ ਨੂੰ ਲੱਭਣਾ ਤਾਂ ਕੁਝ ਨਹੀਂ ਕੱਢਣ ਪਾਣ ਨੂੰ ਤਾਂ ਹੈ ਹੀ ਕੁਝ ਨਹੀਂ ਕਿਸੇ ਦੀ ਜ਼ਿੰਦਗੀ ਸੇਫ ਨਹੀਂ ਕਿਸੇ ਦਾ ਮਾਲ ਸੇਫ ਨਹੀਂ ਪੰਜਾਬ ਦਾ ਵਪਾਰ ਸੇਫ ਨਹੀਂ ਕਿਸੇ ਦੀ ਜ਼ਿੰਦਗੀ ਸੇਫ ਨਹੀਂ ਤੋ ਇਥੋਂ ਕੋਈ ਦੇਨ ਲੈਣ ਨੂੰ ਕੱਢਣ ਪਾਣ ਨੂੰ ਤੇ ਕੁਝ ਵੀ ਨਹੀਂ ਇਸ ਗੱਲ ਅਖੀਲ ਨੇ ਸ਼ਾਮਾਂ ਦੇ ਉੱਤੇ ਸਰਕਾਰ ਹੈ ਸਰ ਨਗਰ ਨਿਗਮ ਚੋਣਾ ਦੀ ਕਾਂਗਰਸੋਂ ਕਿੱਥੇ ਗਦੇ ਨੇ 100% ਤਗੜੇ ਰਾਂ ਜੀ ਇਹ ਦੇਖੋ ਦੋਰ ਆਈ ਨਹੀਂ ਹੈ ਜੀ ਪਾਰਟੀ ਕਿਹੜੀ ਹੈ ਜੀ ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ ਜਾਂ ਜਿਹੜੀ ਮੌਜੂਦ ਹੈ ਇਹ ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜਾ ਬੋਟਾ ਸਾਏ ਇਸ ਗੱਲ ਦਾ ਆ ਰਿਹਾ ਹੈ ਕਿੰਨਾ ਨੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ ਜੀ ਇਹਨਾਂ ਕੋਈ ਸਰਕਾਰ ਹੈ ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ ਤੋਂ ਹੋਰ ਤਾਂ ਕੋਈ ਹੈ ਹੀ ਨਹੀਂ ਜੀ ਬਾਕੀਆ ਪਾਰਟੀਆਂ ਤਾਂ ਸਾਰੀਆਂ ਤਾਂ ਵਿਚਾਰਿਆਂ ਦਾ ਆਕਸੀਜਨ ਸਿਲੰਡਰ ਵੀ ਨਹੀਂ ਹੈ ਨਾ ਕੋਈ ਕਾਂਗਰਸ ਲੜੂਗੀ ਜੀ ਕਾਰਪੋਰੇਸ਼ਨ ਲੜੀ ਰੇ ਤਾਂ ਹੀ ਇੱਥੇ ਆਏ ਆ ਜੀ ਦਿੱਲੀ ਵਿਧਾਨ ਸਭਾ ਜਿਹੜਾ ਹੈਗਾ ਟਿਕਟਾਂ ਵੀ ਲਾਂਚ ਕੀਤੀ ਆ ਆਵਾਦੀ ਪਾਰਟੀ ਵੱਲੋਂ ਕੀ ਲੱਗਦਾ ਹੈਗਾ ਕਾਂਗਰਸ ਕਦੋਂ ਤੱਕ ਦਿੱਲੀ ਦੇ ਵਿੱਚ ਕਰੇਗੀ ਜੀ ਮੈਂ ਤਾਂ ਪੰਜਾਬ ਵਾਸੀ ਤੋਂ ਹਾਂ ਦੱਸ ਸਕਣਾ ਦਿੱਲੀ ਦੀ ਗੱਲ ਕਰਨੀ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ ਉਹ ਮੈਂ ਮੇਰੇ ਖਿਆਲ ਆਈ ਐਮ ਨਾਟ ਦੀ ਰਾਈਟ ਪਰ ਕਿਸਾਨਾਂ ਦਾ ਮੁੱਦੇ ਨੂੰ ਵੀ ਤੁਹਾਡੇ ਉੱਪਰ ਕਿਵੇਂ ਸੀ ਕਿਸਾਨ ਜਿਹੜੇ ਨੇ ਅੱਜ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਨੇ ਜੀ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਸਰ ਕਿਸ ਤਰ੍ਹਾਂ ਦੇ ਕੋ ਸਾਰੇ ਨੂੰ ਅਨਫੋਰਚੂਨੇਟ ਗੱਲ ਹੈ ਕਿ ਇੱਕ ਗੱਲ ਸਮੁੱਚੀ ਕਿਸਾਨੀ ਨੂੰ ਸਮਝ ਲੈਣੀ ਚਾਹੀਦੀ ਏ ਕਿ ਦਰਿੰਦਰ ਮੋਦੀ ਜਿਹੜਾ ਇਹ ਰਿਪਰੈਜ਼ੈਂਟੇਟਿਵ ਹੈ ਕਾਰਪੋਰੇਟ ਹਾਊਸੇ ਸਰ ਜਾਂ ਵਪਾਰੀ ਜਿਹੜੇ ਨੇ ਵੱਡੇ ਵਪਾਰੀ ਯਾਂ ਉਹ ਬਚਾਇਆ ਜਾ ਸਕਦੇ ਯਾਂ ਕਿਸਾਨ ਬਚਾਇਆ ਜਾ ਸਕਦਾ ਵਰਲਡ ਓਵਰ ਸਾਰੀ ਲੜਾਈ ਕਾਰਪੋਰੇਟ ਵਰਲਡ ਦੀ ਕਿਸਾਨੀ ਨਾਲ ਹੋ ਰਹੀ ਹੈ ਤੇ ਉਹਨਾਂ ਨੇ ਤਾਂ ਸਾਫ਼ ਤੌਰ 'ਤੇ ਕਈ ਸਾਲਾਂ ਦਾ ਸੰਕੇਤ ਦੇ ਦਿੱਤੇ ਨੇ ਕਿ ਇਹ ਹੀ ਕਾਰਪੋਰੇਟ ਵਰਲਡ ਦੇ ਨਾਲ ਆਈ ਕਿਸਾਨੀ ਨਾਲ ਤੇ ਖੇਤ ਮਜ਼ਦੂਰਾਂ ਨਾਲ ਨਹੀਂ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ ਮੈਂ ਤੇ ਅਪੀਲ ਕਰਾਂਗਾ ਢਾਲੇਵਾਲ ਸਾਹਿਬ ਸਾਰਿਆਂ ਨੂੰ ਇਹਨਾਂ ਤੋਂ ਉਮੀਦ ਨਾ ਰੱਖੋ ਜਦਨ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਆਏਗੀ ਫੇਰ ਹੀ ਇਹਨਾਂ ਦੀ ਸ਼ਰਮਾਈ ਹੋਣੀ ਜਿਸ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਆਪਣੇ ਕਿਸਾਨ ਨੂੰ ਦਿੱਲੀ ਤੱਕ ਆਪਣੇ ਕੈਪੀਟਲ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਬਿਨਾ ਵੈਪਨ ਤੋਂ ਬਿਨਾ ਕਿਸੇ ਗੱਡੀਆਂ ਤੋਂ 101 ਦੀ ਮੈਨੂੰ ਦੱਸੋ ਤਦਾਦ ਕਿੰਨੀ ਹੁੰਦੀ ਹੈ ਜਿੱਥੇ ਘੱਟ ਤੋਂ ਘੱਟ 10 ਤੋਂ 15 ਲੱਖ ਲੋਕ ਹਰ ਰੋਜ਼ ਦਿੱਲੀ ਨੂੰ ਵਿਜ਼ਿਟ ਕਰਦੇ ਜੇ 101 ਕਿਸਾਨ ਵੀ ਤੁਰ ਜਾਂਦਾ ਤੇ ਜੇ ਇਹਨਾਂ ਨੇ ਗੱਲ ਤੁਹਾਡੀ ਸੁਣਨੀ ਨਹੀਂ ਇਹਨੂੰ ਸੁਣਾ ਕੇ ਕਰਨਾ ਕੀ ਹੈ